ਹਾਲ ਹੀ ਵਿੱਚ ਮਸ਼ਹੂਰ ਪੰਜਾਬੀ ਸਿੰਗਰ Karan Aujla ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਗਾਇਕ ਇੱਕ ਸ਼ੋਅ ਦੇ ਲਈ ਲੰਡਨ ਗਿਆ ਸੀ, ਜਿੱਥੇ ਉਹ ਸਟੇਜ ਉੱਤੇ ਪਰਫਾਰਮ ਕਰ ਰਹੇ ਸੀ, ਜਿਸ 'ਚ ਅਚਾਨਕ ਭੀੜ 'ਚੋਂ ਇੱਕ ਸ਼ਖਸ ਨੇ ਕਰਨ ਔਜਲੇ ਉੱਤੇ ਬੂਟ ਲਾ ਕੇ ਮਾਰਿਆ। ਹੁਣ ਇਸ ਮਾਮਲੇ 'ਤੇ Babbu Maan ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
ਸਾਹਿਬ, Karan Aujla ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ?
ਬਲਕਿ
ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ Karan Aujla ਦੇ ਮੂੰਹ ਤੇ ਬੂਟ ਮਾਰਿਆ।
ਨਹੀਂ, ਉਸ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਐਦਾਂ ਨਹੀਂ ਕਰਨਾ।
ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ
ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਹੜੇ ਏਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ ਸਿਕਿਉਰਿਟੀ ਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
Thank you ਜੀ।
ਹਾਲ ਹੀ ਵਿੱਚ ਮਸ਼ਹੂਰ ਪੰਜਾਬੀ ਸਿੰਗਰ Karan Aujla ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਗਾਇਕ ਇੱਕ ਸ਼ੋਅ ਦੇ ਲਈ ਲੰਡਨ ਗਿਆ ਸੀ, ਜਿੱਥੇ ਉਹ ਸਟੇਜ ਉੱਤੇ ਪਰਫਾਰਮ ਕਰ ਰਹੇ ਸੀ, ਜਿਸ 'ਚ ਅਚਾਨਕ ਭੀੜ 'ਚੋਂ ਇੱਕ ਸ਼ਖਸ ਨੇ ਕਰਨ ਔਜਲੇ ਉੱਤੇ ਬੂਟ ਲਾ ਕੇ ਮਾਰਿਆ। ਹੁਣ ਇਸ ਮਾਮਲੇ 'ਤੇ Babbu Maan ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
ਸਾਹਿਬ, Karan Aujla ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ?
ਬਲਕਿ
ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ Karan Aujla ਦੇ ਮੂੰਹ ਤੇ ਬੂਟ ਮਾਰਿਆ।
ਨਹੀਂ, ਉਸ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਐਦਾਂ ਨਹੀਂ ਕਰਨਾ।
ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ
ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਹੜੇ ਏਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ ਸਿਕਿਉਰਿਟੀ ਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
Thank you ਜੀ।
ਹਾਲ ਹੀ ਵਿੱਚ ਮਸ਼ਹੂਰ ਪੰਜਾਬੀ ਸਿੰਗਰ Karan Aujla ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਗਾਇਕ ਇੱਕ ਸ਼ੋਅ ਦੇ ਲਈ ਲੰਡਨ ਗਿਆ ਸੀ, ਜਿੱਥੇ ਉਹ ਸਟੇਜ ਉੱਤੇ ਪਰਫਾਰਮ ਕਰ ਰਹੇ ਸੀ, ਜਿਸ 'ਚ ਅਚਾਨਕ ਭੀੜ 'ਚੋਂ ਇੱਕ ਸ਼ਖਸ ਨੇ ਕਰਨ ਔਜਲੇ ਉੱਤੇ ਬੂਟ ਲਾ ਕੇ ਮਾਰਿਆ। ਹੁਣ ਇਸ ਮਾਮਲੇ 'ਤੇ Babbu Maan ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
ਸਾਹਿਬ, Karan Aujla ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ?
ਬਲਕਿ
ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ Karan Aujla ਦੇ ਮੂੰਹ ਤੇ ਬੂਟ ਮਾਰਿਆ।
ਨਹੀਂ, ਉਸ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ ਨਹੀਂ, ਐਦਾਂ ਨਹੀਂ ਕਰਨਾ।
ਸਟੇਜਾਂ ਦੇ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ।
ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਹੜੇ ਏਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ ਸਿਕਿਉਰਿਟੀ ਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ, ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ?
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
Thank you ਜੀ।
ਹਾਲ ਹੀ ਵਿੱਚ ਮਸ਼ਹੂਰ ਪੰਜਾਬੀ ਸਿੰਗਰ Karan Aujla ਦੇ ਲਾਈਵ ਸ਼ੋਅ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਗਾਇਕ ਇੱਕ ਸ਼ੋਅ ਦੇ ਲਈ ਲੰਡਨ ਗਿਆ ਸੀ, ਜਿੱਥੇ ਉਹ ਸਟੇਜ ਉੱਤੇ ਪਰਫਾਰਮ ਕਰ ਰਹੇ ਸੀ, ਜਿ- ਜਿਸ 'ਚ ਅਚਾਨਕ ਭੀੜ 'ਚੋਂ ਇੱਕ ਸ਼ਖਸ ਨੇ ਕਰਨ ਔਜਲੇ ਉੱਤੇ ਬੂਟ ਲਾ ਕੇ ਮਾਰਿਆ। ਹੁਣ ਇਸ ਮਾਮਲੇ 'ਤੇ Babbu Maan ਦਾ ਵੱਡਾ ਬਿਆਨ ਸਾਹਮਣੇ ਆਇਆ ਹੈ।
ਮਾਨ ਸਾਹਿਬ, Karan Aujla ਦੇ ਸ਼ੋਅ ਦੇ ਵਿੱਚ ਕਿਸੇ ਆਡੀਅੰਸ ਦੇ ਵੱਲੋਂ ਉਹਨਾਂ ਦੇ ਬੂਟ ਮਾਰਿਆ ਗਿਆ, ਇਹੋ ਜਿਹੀ ਆਡੀਅੰਸ ਦੇ ਲਈ ਕੀ ਮੈਸੇਜ ਹੈ?
ਕਿਸ ਤਰ੍ਹਾਂ ਮਤਲਬ? ਬਲਕਿ-
ਚੱਲਦੇ ਸ਼ੋਅ ਦੇ ਵਿੱਚ ਆਡੀਅੰਸ ਤੋਂ ਕਿਸੇ ਨੇ Karan Aujla ਦੇ ਮੂੰਹ ਤੇ ਬੂਟ ਮਾਰਿਆ।
ਨਹੀਂ, ਉਸ ਆਪਣਾ ਹੀ ਬੱਚਾ ਹੈ, ਛੋਟਾ ਸਾਡਾ ਭਰਾ ਹੈ, ਐਦਾਂ ਨਹੀਂ ਹੋਣਾ ਚਾਹੀਦਾ। ਔਰ ਨਵੇਂ ਬੱਚੇ ਆ, ਇਹਨਾਂ ਨੂੰ ਹੌਸਲਾ ਦਿਓ ਸਮਕਾ ਤੁਸੀਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨਹੀਂ, ਨਹੀਂ, ਏਦਾਂ ਨਹੀਂ ਕਰਨਾ।
ਸਟੇਜਾਂ ਦੇ ਉੱਤੇ ਕਈ ਵਾਰ ਸਿੰਗਰਾਂ ਦੇ ਉੱਤੇ।
ਐਦਾਂ ਨਹੀਂ ਹੋਣਾ ਚਾਹੀਦਾ। ਔਰ ਕਰਨ ਬੜਾ ਪਿਆਰਾ ਮੁੰਡਾ ਹੈ ਔਰ ਬੜਾ ਬੀਬਾ ਮੁੰਡਾ ਹੈ, ਐਦਾਂ ਨਹੀਂ ਹੋਣਾ ਚਾਹੀਦਾ।
ਯੂਥ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ, ਕਿਹੜੇ ਏਦਾਂ ਦੇ ਮੈਸੇਜ?
ਨਹੀਂ, ਐਦਾਂ ਦੀ ਹੋਣਾ ਨਹੀਂ ਚਾਹੀਦਾ ਔਰ ਪੁਖਤਾ ਇੰਤਜ਼ਾਮ ਹੋਣੇ ਚਾਹੀਦੇ ਆ ਉਹਨਾਂ ਦੇ ਉੱਤੇ ਸਿਕਿਉਰਿਟੀ ਦੇ।
ਮਾਨ ਸਾਹਿਬ, ਕਿਵੇਂ ਦੇਖਦੇ ਹੋ, ਹੁਣ ਫਿਰ ਇੱਕ ਵਾਰ ਤੋਂ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ?
ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਸੀ, ਹੈ ਤੇ ਰਹੇਗਾ।
Thank you ਜੀ।